ਬਠਿੰਡਾ ਪੁਲਿਸ ਵੱਲੋਂ ਬਹਿਮਣ ਰੋਡ ਤੇ ਹੋਏ ਕਤਲ ਦੀ ਗੁੱਥੀ ਸੁਲਝਾਈ। ਡੀਐਸਪੀ ਹਿਨਾ ਗੁਪਤਾ ਵੱਲੋਂ ਕੀਤੀ ਗਈ ਪ੍ਰੈਸ ਕਾਨਫਰੰਸ। ਉਸ ਮ੍ਰਿਤਕ ਔਰਤ ਦਾ ਆਸ਼ਿਕ ਹੀ ਨਿਕਲਿਆ ਉਸ ਦਾ ਕਾਤਲ, ਸ਼ੱਕ ਕਰਦਾ ਸੀ ਕਿਸੇ ਹੋਰ ਦੇ ਨਾਲ ਇਹ ਔਰਤ ਕਰਦੀ ਹੈ ਗੱਲਾਂ ਬਾਤਾਂ। ਮਾਮਲਾ ਪਿਛਲੇ ਦਿਨੀਂ ਬਠਿੰਡਾ ਦੇ ਪਿੰਡ ਬਹਿਮਣ ਰੋਡ ਦੇ ਉੱਤੇ ਇੱਕ ਔਰਤ ਦੇ ਹੋਏ ਕਤਲ ਦਾ। ਇੱਕ ਔਰਤ ਜੋ ਇੱਕ ਹਸਪਤਾਲ ਦੇ ਅੰਦਰ ਸਫਾਈ ਆਪਣਾ ਸੇਵਕ ਸੀ ਅਤੇ ਮੋਹਾਲੀ ਦੇ ਵਿਖੇ ਇੱਕ ਸਵਿਗੀ ਦੇ ਵਿੱਚ ਕੰਮ ਕਰਦਾ ਇੱਕ ਉਸਦਾ ਬੁਆਏਫਰੈਂਡ, ਜੋ ਪਿਛਲੇ 5 ਸਾਲਾਂ ਤੋਂ ਇਹ ਇੱਕ ਦੂਜੇ ਦੇ ਨਾਲ ਰਿਲੇਸ਼ਨ ਦੇ ਵਿੱਚ ਆਪਣਾ ਰਹਿ ਰਹੇ ਸਨ। ਤਾਂ ਇਹ ਵਿਅਕਤੀ ਜਿਹੜਾ ਇਹ ਉਸ ਔਰਤ ਦੇ ਆਪਣਾ ਸ਼ੱਕ ਕਰਦਾ ਸੀ ਕਿ ਇਹ ਕਿਸੇ ਹੋਰ ਵਿਅਕਤੀ ਦੇ ਨਾਲ ਗੱਲਬਾਤ ਕਰਦੀ ਹੈ, ਜਿਸ ਨੂੰ ਲੈ ਕੇ ਇਸ ਨੇ ਸ਼ੱਕ ਸ਼ੱਕ ਦੇ ਵਿੱਚ ਇਹ ਸਾਰਾ ਦਿਨ ਆਪਸ ਵਿੱਚ ਇੱਕ ਦੂਜੇ ਦੇ ਨਾਲ ਲੜਦੇ ਰਹੇ ਤੇ ਉਸ ਤੋਂ ਬਾਅਦ ਇਸ ਨੇ ਆਪਣੇ ਮਫਲਰ ਦੇ ਨਾਲ ਉਸ ਔਰਤ ਦਾ ਗਲਾ ਘੁੱਟ ਕੇ ਇਸ ਵੱਲੋਂ ਕਤਲ ਕੀਤਾ ਗਿਆ, ਜਿਸ ਨੂੰ ਲੈ ਕੇ ਥਾਣਾ ਸਦਰ ਵਿਖੇ ਇਸ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਸੀ ਅਤੇ ਮਾਮਲਾ ਦਰਜ ਕਰਨ ਤੋਂ ਬਾਅਦ ਇਸ ਵਿਅਕਤੀ ਨੂੰ ਆਪਣਾ ਬਠਿੰਡਾ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਡੀਐਸਪੀ ਦਿਹਾਤੀ ਹਿਨਾ ਗੁਪਤਾ।
ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਇੱਕ ਅਨਆਇਡੈਂਟੀਫਾਈਡ ਡੈੱਡ ਬੋਡੀ ਬਹਿਮਣ ਦੀਵਾਨਾ ਪਿੰਡ 'ਚ ਖੇਤਾਂ ਦੇ ਵਿੱਚ ਪਈ ਹੈ। ਇਨਫੋਰਮੇਸ਼ਨ ਮਿਲਣ ਤੇ ਸਦਰ ਦੀ ਟੀਮ ਤੇ CIA 2 ਦੀ ਟੀਮ ਇਮੀਡੀਏਟਲੀ ਮੌਕੇ ਤੇ ਪਹੁੰਚੀ। ਉਹ ਇੱਕ ਲੇਡੀ ਦੀ ਡੈੱਡ ਬੋਡੀ ਸੀ, ਉਮਰ ਕਰੀਬ 35 ਕੁ ਸਾਲ। ਡੈੱਡ ਬੋਡੀ ਨੂੰ ਇਮੀਡੀਏਟਲੀ ਸਿਵਲ ਹਸਪੀਟਲ ਮੋਰਚਰੀ 'ਚ ਰਖਾਇਆ ਗਿਆ। ਉਹਦਾ ਹਿਊ ਐਂਡ ਕਰਾਈ ਨੋਟਿਸ ਜਦੋਂ ਅਸੀਂ ਇਸ਼ੂ ਕੀਤਾ, ਉਹਦੀ ਫਿਰ ਪਛਾਣ, ਉਸ ਲੇਡੀ ਦੀ ਪਛਾਣ ਰਮਨਦੀਪ ਕੌਰ ਉਰਫ ਸਰਬਜੀਤ ਕੌਰ, ਕੋਟ ਵਾਸੀ ਕੋਟ ਭਾਈ ਦੀ ਰਹਿਣੀ ਪਾਈ ਗਈ ਹੈ ਲੇਡੀ। ਇਹਦੇ ਵਾਰਸਾਂ ਵੱਲੋਂ ਪਤਾ ਲੱਗਿਆ ਕਿ ਇਹ ਲੇਡੀ ਇੱਥੇ ਭੱਟੀ ਰੋਡ ਤੇ ਲਾਈਫ ਕੇਅਰ ਹਸਪੀਟਲ, ਉੱਥੇ ਕੰਮ ਕਰਦੀ ਸੀ। ਉਸ ਤੋਂ ਬਾਅਦ ਸਦਰ ਦੀ ਟੀਮ ਨੇ ਤੇ CIA ਦੇ 2 ਦੀ ਟੀਮ ਨੇ ਆਪਣੀ ਟੈਕਨੀਕਲ ਐਵੀਡੈਂਸ ਤੇ ਹਿਊਮਨ ਇੰਟੈਲੀਜੈਂਸ ਦੀ ਮਦਦ ਨਾਲ ਜਿਹੜਾ ਮੇਨ ਇਹਦਾ ਦੋਸ਼ੀ ਹੈ ਮਨਪ੍ਰੀਤ ਸਿੰਘ ਉਰਫ ਮਨੀ, ਉਹਨੂੰ 24 ਘੰਟੇ ਦੇ ਵਿੱਚ ਵਿੱਚ ਗ੍ਰਿਫਤਾਰ ਕੀਤਾ ਗਿਆ ਤੇ FIR number 203 under section 103 BNS ਦਰਜ ਰਜਿਸਟਰ ਕੀਤਾ ਗਿਆ।
ਮਰਡਰ ਕਿਵੇਂ ਕੀਤਾ ਇਹਨੇ ਤੇ ਕਾਰਨ ਕੀ ਰਿਹਾ?
ਦੋਸ਼ੀ ਦੀ ਪੁੱਛਗਿੱਛ 'ਚ ਸਾਨੂੰ ਪਤਾ ਲੱਗਿਆ ਕਿ ਇਹ ਜਿਹੜਾ ਦੋਸ਼ੀ ਸੀ, ਉਹ ਇਸ ਲੇਡੀ ਨੂੰ ਪਿਛਲੇ 5 ਸਾਲਾਂ ਤੋਂ ਜਾਣਦਾ ਸੀ, ਇਹਨਾਂ ਦੇ ਰਿਲੇਸ਼ਨ ਸੀ ਆਪਸ ਦੇ ਵਿੱਚ। ਤੇ ਉਹ ਇਸ ਲੇਡੀ ਨੂੰ ਉਹਦੇ ਹਸਪੀਟਲ ਤੋਂ ਪਰਸੋਂ ਕਰੀਬ 11 ਵਜੇ ਇਹਨੂੰ ਲੈ ਕੇ ਨਿਕਲਿਆ ਆਪਣੀ ਬਾਈਕ ਤੇ। ਉਦੋਂ ਇਹਨਾਂ ਦੀ ਆਪਸ 'ਚ ਕਾਫੀ ਆਪਸ 'ਚ ਕਹਾ ਸੁਣੀ ਹੋਈ ਤੇ ਜਦੋਂ ਇਹ ਲੇਡੀ ਨੂੰ ਡ੍ਰੌਪ ਕਰਨ ਜਾ ਰਿਹਾ ਸੀ ਸ਼ਾਮ ਨੂੰ ਕੋਟ ਭਾਈ ਤੇ ਬਹਿਮਣ ਦੀਵਾਨਾ ਪਿੰਡ ਦੇ ਕੋਲ ਇਹਨਾਂ ਦੀ ਹੱਥੋਂ ਪਾਈ ਹੋਈ ਹੈ। ਉਦੋਂ ਇਸ ਬੰਦੇ ਦੇ ਗਲੇ ਦੇ ਵਿੱਚ ਮਫਲਰ ਪਾਇਆ ਹੋਇਆ ਸੀ। ਉਹਨੇ ਇਸ ਲੇਡੀ ਦਾ ਕਤਲ ਮਫਲਰ ਨਾਲ ਇਹਦਾ ਗਲਾ ਘੋਟ ਕੇ, ਮਾਰ ਕੇ, ਖੇਤਾਂ ਵਿੱਚ ਸੁੱਟ ਕੇ ਬੋਡੀ ਫਰਾਰ ਹੋ ਗਿਆ।
ਕੀ ਕਾਰਨ ਕੀ ਸਮਝਦੇ, ਕਿਉਂ ਮਾਰਿਆ ਜੀ, ਕੀ ਕਰਨਾ?
ਇਹ ਜੀ 5 ਸਾਲਾਂ ਤੋਂ ਰਿਲੇਸ਼ਨ 'ਚ ਸੀਗੇ ਦੋਨੋਂ ਤੇ ਇਹਨਾਂ ਦੀ ਆਪਸੀ ਕੋਈ ਉੱਥੇ ਬਹੁਤ ਬਹਿਸਬਾਜ਼ੀ ਹੋਈ, ਪੂਰਾ ਦਿਨ ਹੀ ਬਹਿਸਬਾਜ਼ੀ ਚੱਲਦੀ ਰਹੀ।
ਇਸ ਗੱਲ ਤੋਂ ਬਹਿਸ ਹੋਈ ਮੈਡਮ, ਕੁਝ ਦੱਸਿਆ ਤਾਂ ਹੋਊਗਾ।
ਉਹ ਇਹੀ ਸੀਗਾ ਕਿ ਉਹਦੇ ਮੁਤਾਬਕ ਜਿਹੜਾ ਦੋਸ਼ੀ ਆ, ਉਹ ਉਸ ਲੇਡੀ ਦਾ ਹੋਰ ਵੀ ਕਿਤੇ ਰਿਲੇਸ਼ਨ ਸੀਗਾ ਤੇ ਉਹ ਮੁੰਡੇ ਇਸ ਚੀਜ਼ ਤੋਂ ਆਬਜੈਕਟ ਕਰਦਾ ਸੀ।
ਲੇਡੀਜ਼ ਦਾ ਮੋਬਾਈਲ ਵੀ ਨਾਲ ਲੈ ਗਏ ਸੀ ਕਿ ਇੱਥੇ ਪਿਆ ਪੈਸੇ ਪਰ?
ਇਹ ਲੇਡੀ, ਇਹਦੇ ਕਹਿਣ ਦੇ ਮੁਤਾਬਕ ਜੀ, ਇਹਨੇ ਲੇਡੀ ਦਾ ਮੋਬਾਈਲ ਜਦੋਂ ਇਹਨਾਂ ਦੀ ਸਵੇਰੇ ਲੜਾਈ ਹੋਈ, ਉਹਨੇ ਤੋੜਤਾ ਸੀ ਪਹਿਲੇ। ਹਾਂਜੀ। ਤੇ ਮੁੰਡਾ ਹੈ ਜਿਹੜਾ, ਇਹ ਸਵਿਗੀ ਦਾ ਡਿਲੀਵਰੀ ਬॉय ਦਾ ਕੰਮ ਕਰਦਾ ਸੀ ਮੋਹਾਲੀ ਦੇ ਵਿੱਚ। ਉਹ ਉੱਥੋਂ ਆਇਆ ਹੋਇਆ ਸੀ, ਆਪਣੇ ਪਿੰਡ ਗਿੱਲ ਕਲਾਂ ਦਾ ਰਹਿਣ ਵਾਲਾ ਮੁੰਡਾ।
ਸਪੈਸ਼ਲ ਮਿਲਣ ਆਇਆ ਸੀ ਮਤਲਬ?
ਹਾਂਜੀ।
ਕਿੰਨੀ ਕੁ ਏਜ ਹੈ ਜੀ?
ਇਹ ਲੇਡੀ ਹੈ ਕਰੀਬ 35 ਸਾਲਾਂ ਦੀ ਤੇ ਮੁੰਡਾ ਵੀ ਅਰਾਊਂਡ 30 ਇਅਰਸ ਦਾ ਹੈ।
ਜੀ, ਉਹ ਮਨੀ ਕਿੱਥੇ ਰਹਿਣ ਵਾਲਾ ਜੀ?
ਮੁੰਡਾ ਜੀ ਅਨਮੈਰਿਡ ਹੈ, ਲੇਡੀ ਮੈਰਿਡ ਹੈ। ਲੇਡੀ ਦਾ ਇੱਕ ਬੱਚਾ ਵੀ ਹੈ, ਮੁੰਡਾ 9-10 ਸਾਲ ਦਾ।
ਤੇ ਇਹਨਾਂ ਦਾ ਪਿੰਡ ਇੱਕੋ ਹੀ ਹੈ ਜਾਂ ਕਿਤੇ ਅਲੱਗ?
ਨਹੀਂ ਜੀ, ਲੇਡੀ ਕੋਟ ਭਾਈ ਹੈ, ਕੋਟ ਭਾਈ ਦੀ ਹੈ ਤੇ ਜਿਹੜਾ ਮੁੰਡਾ ਹੈ ਗਿੱਲ ਕਲਾਂ ਪਿੰਡ ਦਾ, ਜਿਹੜਾ ਦੋਸ਼ੀ ਹੈ।
ਜਾਣ ਪਛਾਣ ਕਿਵੇਂ ਹੋਈ?
ਇਹ 5 ਸਾਲਾਂ ਤੋਂ ਜਾਣਦੇ ਸੀ ਜੀ, ਵਿਆਹ ਤੇ ਮਿਲੇ ਸੀ, ਇਹਨਾਂ ਦੀ ਕੋਈ ਪੁਰਾਣੀ ਆਪਸ 'ਚ ਰਿਸ਼ਤੇਦਾਰੀ ਹੈ। ਹਾਂਜੀ।
ਬਠਿੰਡੇ ਕਿਹੜੀ ਜਗ੍ਹਾ ਤੇ ਹਸਪਤਾਲ ਦੇ ਵਿੱਚ ਸੀ? ਹਸਪਤਾਲ ਦਾ ਨਾਮ?
ਪੱਟੀ ਰੋਡ ਤੇ ਜੀ ਲਾਈਫ ਕੇਅਰ ਹਸਪੀਟਲ, ਉੱਥੇ ਕੰਮ ਕਰਦੇ ਸੀ ਬਤੌਰ ਸਫਾਈ ਸੇਵਕ ਕਲਾਸ 4।